ਦੇ ਬਾਰੇ ਬਚਾਉਣ ਦੀ ਜਿਹੜਾ ਸਾਡਾ ਕੋਟਾ ਹੈ, ਜੇਕਰ ਇਹ ਨਹੀਂ ਬਚਿਆ ਤੇ ਅਸੀਂ ਸਾਡਾ ਸੰਘਰਸ਼ ਜਿਹੜਾ ਖਤਮ ਹੋ ਜਾਏ, ਕਿਉਂਕਿ ਬਾਬਾ ਸਾਹਿਬ ਜੀ ਨੇ ਕਿਹਾ ਹੈ, ਪੜੋ, ਜੁੜੋ, ਸੰਘਰਸ਼ ਕਰੋ।
ਹਾਂਜੀ ਪ੍ਰਧਾਨ ਜੀ, ਅੱਜ ਇੱਕ ਪਾਸੇ ਭਾਰਤ ਬੰਦ ਦਾ ਸੱਦਾ ਹੈ, ਦੂਜੇ ਪਾਸੇ ਤੁਸੀਂ ਰਿਜ਼ਰਵੇਸ਼ਨ ਦੀਆਂ ਤਖਤੀਆਂ ਲੈ ਕੇ ਹੱਥ ਦੇ ਵਿੱਚ ਤੁਸੀਂ ਬਾਜ਼ਾਰ ਦੇ ਵਿੱਚ ਰੋਸ ਮਾਰਚ ਕਰ ਰਹੇ ਹੋ, ਕੀ ਕਾਰਨ ਹੈ ਜੀ?
ਦੇਖੋ ਜੀ, ਜਿਹੜਾ ਸੁਪਰੀਮ ਕੋਰਟ ਵੱਲੋਂ ਜਜਮੈਂਟ ਆਈ ਹੈ ਨਾ, ਕ੍ਰੀਮੀ ਲੇਅਰ ਜਜਮੈਂਟ, ਉਹ ਸੰਵਿਧਾਨ ਦੇ ਉੱਤੇ ਹੀ ਮਾਰ ਹੈ, ਜੋ ਕਿ ਸੰਵਿਧਾਨ ਦੇ ਅੰਦਰ ਹੀ ਤਿੰਨ ਸੌ ਇਕਤਾਲੀ, ਤਿੰਨ ਸੌ ਬਿਆਲੀ ਦਾ ਆਰਟੀਕਲ ਦੇ ਅੰਦਰ ਲਿਖਿਆ ਵੀ ਸੰਵਿਧਾਨ ਦੇ ਅੰਦਰ ਜੋ ਰਿਜ਼ਰਵੇਸ਼ਨ ਹੈ ਨਾ, ਉਹ ਰਿਜ਼ਰਵੇਸ਼ਨ ਦੇ ਅੰਦਰ ਰਿਜ਼ਰਵੇਸ਼ਨ ਨਹੀਂ ਦੇ ਸਕਦੀ। ਉਹਦੇ ਬਾਵਜੂਦ ਵੀ ਸੁਪਰੀਮ ਕੋਰਟ ਦੇ ਜੱਜ ਐਸੀ ਕਮਰਿਆਂ ਦੇ ਵਿੱਚ ਬੈਠੇ ਜਜਮੈਂਟ ਦਿੰਦੇ ਨੇ ਕਿ ਇਹਨਾਂ ਦੇ ਵਿੱਚ ਵੀ ਕਟਾਈ ਵਧਾਈ ਹੋ ਸਕਦੀ ਹੈ, ਜੋ ਕਿ ਪਿਛਲੇ ਪਚੱਤਰ ਸਾਲਾਂ ਤੋਂ ਜਿਹੜੀ ਰਿਜ਼ਰਵੇਸ਼ਨ ਲਾਗੂ ਹੋਈ ਹੈ, ਉਹਦੇ ਵਿੱਚ ਅੱਜ ਤੱਕ ਸੁਧਾਰ ਨਹੀਂ ਹੋਇਆ, ਅੱਜ ਤੱਕ ਜਾਤੀ ਵਿਤਕਰਾ ਨਹੀਂ ਮਿਟਿਆ ਤੇ ਜਿਹੜਾ ਸਮਾਜ ਹੈ ਅੱਜ ਕੱਲ ਅੱਜ ਵੀ ਅਨਪੜ੍ਹ ਹੈ ਤੇ ਆਰਥਿਕ ਸਥਿਤੀ ਦੇ ਵਿੱਚ ਬਹੁਤ ਪਿੱਛੇ ਆ।
ਕਿਸ ਤਰ੍ਹਾਂ ਤੁਸੀਂ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਸਮਝ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਕੁਝ ਕਿਸ ਤਰ੍ਹਾਂ ਦੇ ਨਤੀਜੇ ਆ ਸਕਦੇ ਆ? ਕੀ ਤੁਹਾਡੇ ਮੁਤਾਬਕ ਕੀ ਤੁਹਾਨੂੰ ਕਿਸੇ ਗੱਲ ਦਾ ਕੋਈ ਡਰ ਹੈ? ਕੀ ਤੁਹਾਡੇ ਮਨ ਦੇ ਵਿੱਚ ਕੋਈ ਸ਼ੰਕਾ ਹੈ? ਕੀ ਹੋ ਸਕਦਾ ਹੈ?
ਦੇਖੋ ਜੀ, ਜਿਹੜੀ ਜਜਮੈਂਟ ਸੁਪਰੀਮ ਕੋਰਟ ਨੇ ਦਿੱਤੀ ਹੈ, ਉਹਨਾਂ ਨੇ ਇਹ ਵੀ ਹਦਾਇਤਾਂ ਦਿੱਤੀਆਂ ਵੀ ਆਪਣੇ ਤੌਰ ਤੇ ਜੋ ਵੀ ਸਟੇਟ ਸਰਕਾਰਾਂ ਨੇ ਉਹ ਇਸ ਨੂੰ ਲਾਗੂ ਕਰ ਸਕਦੀਆਂ ਨੇ, ਪਰ ਅਸੀਂ ਅੱਜ ਪਹਿਲੇ ਦਿਨ ਤੋਂ ਇਹ ਮਨ ਬਣਾ ਲਿਆ ਸੀਗਾ ਇਸ ਗੱਲ ਦਾ ਵਿਰੋਧ ਕਰਨਾ ਹੈ ਤਾਂ ਕਿ ਜੋ ਵੀ ਸਰਕਾਰਾਂ ਨੇ ਸਟੇਟਾਂ ਦੇ ਵਿੱਚ ਅੱਡ ਅੱਡ ਨੇ, ਭਾਵੇਂ ਸੈਂਟਰ ਨਾਲ ਜੁੜੀਆਂ ਨੇ, ਭਾਵੇਂ ਅੱਡ ਅੱਡ ਪਾਰਟੀਆਂ ਦੀ ਨੇ, ਉਹ ਇਸ ਜਜਮੈਂਟ ਨੂੰ ਲਾਗੂ ਨਾ ਕਰਨ। ਇਸ ਕਰਕੇ ਅੱਜ ਅਸੀਂ ਸਾਰੇ ਸਮਾਜ ਦੇ ਲੋਕ ਇਕੱਠੇ ਹੋ ਕੇ ਨਿਕਲੇ ਆ ਕਿ ਐਸਸੀ ਤੇ ਐਸਟੀ ਭਾਈਚਾਰੇ ਦੇ ਵਿੱਚ ਫੁੱਟ ਪਾਉਣ ਵਾਲਾ ਕੰਮ ਨਾ ਕੀਤਾ ਜਾਵੇ।
ਤੁਹਾਡੇ ਵਿੱਚ ਕੌਣ-ਕੌਣ ਤੁਸੀਂ ਨਾਮ ਲਓਗੇ, ਤੁਹਾਡੇ ਨਾਲ ਕਿਹੜੇ-ਕਿਹੜੇ ਮੇਨ ਵਿਅਕਤੀ ਨੇ ਜੀ?
ਦੇਖੋ ਜੀ, ਜਿਹੜੀ ਧਾਰਮਿਕ ਸੰਸਥਾਵਾਂ ਨੇ, ਸਾਰੀ ਧਾਰਮਿਕ ਸੰਸਥਾਵਾਂ ਨੇ ਸਾਡੇ ਨਾਲ, ਬਾਬਾ ਸਾਹਿਬ ਅੰਬੇਡਕਰ ਜੀ ਦੇ ਨਾਂ ਤੇ ਜਿਹੜੀ ਯੂਥ ਸਾਡੇ ਨਾਲ ਹੈ ਉਹਨਾਂ ਦੇ ਸੰਸਥਾਵਾਂ ਨੇ, ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਜਿਹੜੀ ਸੰਸਥਾਵਾਂ ਨੇ ਉਹ ਵੀ ਸਾਡੇ ਨਾਲ ਨੇ, ਖਟੀਕ ਭਾਈਚਾਰਾ ਹੈ, ਹੋਰ ਭਾਈਚਾਰਾ ਜਿਹੜੇ ਵੀ ਹੈਗੇ ਆ, ਸਾਰਿਆਂ ਨੂੰ ਅਸੀਂ ਬੁਲਾਇਆ ਹੈ ਤੇ ਆਲ ਓਵਰ ਸਾਡਾ ਮੈਸੇਜ ਲਾਇਆ, ਜਿੰਨਾ ਕੁ ਹੋ ਸਕਦਾ ਸਾਰਿਆਂ ਨੇ ਇਸ ਰੋਸ ਪ੍ਰਦਰਸ਼ਨ ਵਿੱਚ ਸਾਡਾ ਸਹਿਯੋਗ ਦਿੱਤਾ ਜੀ।
malout ਤੋਂ ਬਾਹਰ ਵੀ ਤੁਹਾਡਾ ਸਹਿਯੋਗ?
malout ਤੋਂ ਬਾਹਰ ਵੀ ਤੁਹਾਡਾ ਸਹਿਯੋਗ ਹੋਇਆ ਜੀ?
ਬਿਲਕੁਲ ਬਿਲਕੁਲ, malout malout ਦੇ ਬਾਹਰ ਵੀ ਮੰਨ ਲਓ ਕਿ ਇਹ ਰੋਸ ਪ੍ਰਦਰਸ਼ਨ ਹੋ ਰਿਹਾ ਹੈ ਤੇ ਇਸੇ ਤਰ੍ਹਾਂ ਸਾਰੇ ਜਥੇਬੰਦੀਆਂ ਇਕੱਠੇ ਹੋ ਕੇ ਇੱਕ ਬੈਨਰ ਥੱਲੇ ਵੀ ਇਸ ਦਾ ਮੈਨੂੰ ਰੋਸ ਮੁਜ਼ਾਹਰਾ ਕਰ ਰਹੇ ਆ।
ਤੁਸੀਂ ਅੱਜ ਕਿੰਨੇ ਜਣੇ ਇਕੱਠੇ ਹੋ ਕੇ ਕਿਹੜੇ ਕਿਹੜੇ ਬਾਜ਼ਾਰਾਂ ਦੇ ਵਿੱਚ ਗਏ ਹੋ? ਹੁਣ ਤੁਹਾਡਾ ਕੀ ਹੁਣ ਤੱਕ ਦਾ ਜਿਹੜਾ ਉਹ ਕੰਮ ਰਿਹਾ ਜੀ, ਹੁਣ ਤੱਕ ਤੁਸੀਂ ਕੀ ਕੁਝ ਕੀਤਾ ਹੈ?
ਦੇਖੋ ਜੀ, ਅਸੀਂ ਸ੍ਰੀ ਗੁਰੂ ਰਵਿਦਾਸ ਮੰਦਿਰ ਤੋਂ ਲਗਭਗ ਅਸੀਂ ਸਾਢੇ ਨੌ ਵਜੇ ਨਿਕਲੇ ਆ ਤੇ ਅਸੀਂ ਗੁਰੂ ਰਵਿਦਾਸ ਨਗਰ ਦੇ ਸਾਰੀਆਂ ਗਲੀਆਂ ਕੱਢ ਕੇ ਉਹ ਤੋਂ ਬਾਅਦ ਪੀਰਖਾਨਾ ਰੋਡ, ਇੰਦਰ ਰੋਡ, ਮੇਨ ਬਾਜ਼ਾਰ ਕੱਢਦੇ ਹੋਏ ਤਹਿਸੀਲ ਰੋਡ ਤੋਂ ਬੱਤੀਆਂ ਵਾਲੇ ਚੌਕ ਤੋਂ ਹੁਣ ਚਾਰ ਖੰਭਾ ਚੌਕ ਦੇ ਵਿੱਚ ਆਏ ਆ ਤੇ ਸਾਰੀ ਸੰਸਥਾਵਾਂ ਨੂੰ ਨਾਲ ਲੈ ਕੇ ਵੀ ਇਹ ਗੱਲ ਸਮਝਾਉਂਦੇ ਆਏ ਆ, ਸੁਪਰੀਮ ਕੋਰਟ ਦੀ ਜਿਹੜੀ ਜੱਜਮੈਂਟ ਹੈ ਉਹ ਆਪਾਂ ਲਾਗੂ ਨਹੀਂ ਹੋਣ ਦੇਣੀ।
ਤੁਹਾਡੇ ਵੱਲੋਂ ਕੋਈ ਮੰਗ ਪੱਤਰ ਦਿੱਤਾ ਗਿਆ ਜੀ?
ਬਿਲਕੁਲ, ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਕਿ ਵੀ ਉਹ ਰਾਸ਼ਟਰਪਤੀ ਜੀ ਨੂੰ ਸਾਡਾ ਮੰਗ ਪੱਤਰ ਪਹੁੰਚਾਉਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਸੁਪਰੀਮ ਕੋਰਟ ਦੇ ਜੱਜ ਨੇ ਇਸ ਤਰ੍ਹਾਂ ਦੀ ਜੱਜਮੈਂਟ ਕਰਨ ਤੋਂ ਪਰਹੇਜ਼ ਕਰਨ।
ਜੇ ਇਹ ਪ੍ਰਕਿਰਿਆ ਇਸ ਤਰ੍ਹਾਂ ਨਾਲ ਜਾਰੀ ਰਹਿੰਦੀ ਹੈ, ਜੇਕਰ ਕਾਨੂੰਨਾਂ ਦੇ ਵਿੱਚ ਕੋਈ ਸੋਧ ਦੀ ਗੱਲ ਅੱਗੇ ਚੱਲਦੀ ਆ, ਤਾਂ ਤੁਹਾਡੇ ਵੱਲੋਂ ਕੋਈ ਕਿਸੇ ਤਰ੍ਹਾਂ ਦੇ ਕੋਈ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ? ਕੋਈ ਕੰਮ ਤੁਹਾਡੇ ਵੱਲੋਂ ਕੀਤੇ ਜਾਣੇ ਆ ਇਸ ਦੇ ਵਿਰੋਧ ਦੇ ਵਿੱਚ ਤੁਸੀਂ ਕੋਈ ਐਕਸ਼ਨ ਲੈ ਸਕਦੇ ਹੋ?
ਦੇਖੋ ਜੀ, ਜੋ ਬਾਬਾ ਸਾਹਿਬ ਜੀ ਨੇ ਪੂਰਨੇ ਪਾ ਕੇ ਗਏ ਆ ਨਾ, ਉਹਨਾਂ ਨੇ ਗੱਲ ਇੱਕ ਕਹੀ ਹੈ ਵੀ ਰਿਜ਼ਰਵੇਸ਼ਨ ਦੇ ਵਿੱਚ ਰਿਜ਼ਰਵੇਸ਼ਨ ਨਹੀਂ ਦੇ ਸਕਦੇ। ਜੇ ਆਉਣ ਵਾਲੀ ਸਰਕਾਰਾਂ ਇਹ ਕਰਦੀਆਂ ਨੇ ਤਾਂ ਅਸੀਂ ਉਹਦਾ ਪੂਰਜੋਰ ਵਿਰੋਧ ਕਰਾਂਗੇ, ਇਸ ਤੋਂ ਵੀ ਜ਼ਿਆਦਾ ਕਰਾਂਗੇ। ਹੋ ਸਕਦਾ ਕਈ ਦਿਨਾਂ ਵਾਸਤੇ ਧਰਨਾ ਲਾਣਾ ਪਿਆ ਤੇ ਅਸੀਂ ਉਹ ਲਾਵਾਂਗੇ ਜੀ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਹਾਂਜੀ ਪ੍ਰਧਾਨ, ਜਿਹੜਾ ਅੱਜ ਰੋਸ ਮਾਰਚ ਕੱਢਿਆ ਗਿਆ, ਕੀ ਸੀਗਾ?
ਅੱਜ ਦਾ ਜੋ ਰੋਸ ਮਾਰਚ ਹੈ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰੂੰਗਾ ਚੈਨਲ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਛੋਟੇ ਸੱਦੇ ਨੂੰ ਕਬੂਲ ਕਰਦੇ ਹੋਏ ਅੱਜ ਦੀ ਕਵਰਿੰਗ ਕਰਨ ਵਾਸਤੇ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਭਾਰਤ ਬੰਦ ਦੀ ਕਾਲ ਇਸ ਕਰਕੇ ਦਿੱਤੀ ਗਈ ਕਿ ਪਿਛਲੇ ਦਿਨੀ ਇੱਕ ਅੱਠ ਦੋ ਹਜ਼ਾਰ ਚੌਵੀ ਨੂੰ ਸੁਪਰੀਮ ਕੋਰਟ ਨੇ ਇੱਕ ਜੱਜਮੈਂਟ ਦਿੱਤੀ ਹੈ ਜੋ ਕਿ ਸਾਡੇ ਸਮਾਜ ਦੇ ਖਾਤੇ ਖਿਲਾਫ ਹੈ। ਉਹਨੇ ਕੋਟੇ 'ਚ ਕੋਟਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਦੋਂ ਕਿ ਸੰਵਿਧਾਨ ਨਾਲ ਇਹਨਾਂ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੰਵਿਧਾਨ ਦੀ ਧਾਰਾ ਤਿੰਨ ਸੌ ਤਿੰਨ ਸੌ ਇਕਤਾਲੀ, ਤਿੰਨ ਸੌ ਬਿਆਲੀ ਵਿੱਚ ਕੋਈ ਪ੍ਰਾਵਧਾਨ ਨਹੀਂ ਹੈ ਵੀ ਕੋਟੇ ਕੋਟਾ ਦਿੱਤਾ ਜਾ ਸਕੇ, ਪਰ ਮਨੂਵਾਦੀ ਸਰਕਾਰ ਬੀਜੇਪੀ ਅਤੇ ਸੁਪਰੀਮ ਕੋਰਟ ਦੀ ਮਿਲੀ ਭੁਗਤ ਦੇ ਨਾਲ ਇਹ ਕ੍ਰਿਮੀਨਲ ਜੱਜਮੈਂਟ ਲੇਅਰ ਜਿਹੜੀ ਦਿੱਤੀ ਗਈ ਹੈ, ਇਹ ਸਾਡੇ ਵਾਸਤੇ ਇੱਕ ਘਾਤਕ ਸਾਬਤ ਹੋ ਸਕਦੀ ਹੈ, ਕਿਉਂਕਿ ਇਹਨੇ ਇੱਕ ਇਕੱਲੀ ਕੌਮ ਨੂੰ ਟਾਰਗੇਟ ਕੀਤਾ, ਕਿਉਂਕਿ ਜਿਹੜੀਆਂ ਕੌਮਾਂ ਸੰਘਰਸ਼ ਕਰਦੀਆਂ ਨੇ ਜਾਂ ਕੋਈ ਆਪਦਾ ਭਲਾ ਚਾਹੁਣ ਵਾਸਤੇ ਕੋਈ ਕੰਮ ਕਰਦੀਆਂ ਨੇ, ਮ- ਮੌਜੂਦਾ ਸਰਕਾਰਾਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਇਸ ਕਰਕੇ ਸਮਾਜ ਨੇ ਸਾਡੇ ਨੇ ਰਲ ਕੇ, ਬਹੁਜਨ ਸਮਾਜ ਪਾਰਟੀ ਨੇ ਅਤੇ ਹੋਰ ਸਾਰੀਆਂ ਪਾਰਟੀਆਂ ਨੇ ਸਮਾਜ ਰਲ ਕੇ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਸੀ, ਅਤੇ ਜਿਹੜਾ ਤੁਸੀਂ ਹੁਣ ਕਵਰ ਕਰਕੇ ਲੈ ਕੇ ਆਏ ਹੋ, ਤੁਹਾਡਾ ਵੀ ਧੰਨਵਾਦ ਹੈ। ਅਤੇ ਅਸੀਂ ਇਹ ਸਰਕਾਰ ਨੂੰ ਫਿਰ ਅਪੀਲ ਕਰਦੇ ਹਾਂ, ਸੁਪਰੀਮ ਕੋਰਟ ਨੂੰ ਅਪੀਲ ਕਰਦੇ ਹਾਂ ਵੀ ਇਸ ਜੱਜਮੈਂਟ ਨੂੰ ਕੈਂਸਲ ਕੀਤਾ ਜਾਵੇ, ਇਹ ਲਾਗੂ ਨਾ ਕੀਤਾ ਜਾਵੇ। ਜੇਕਰ ਸਰਕਾਰ ਨੇ ਇਹਦਾ ਨਾ ਕੀਤਾ ਜਾਂ ਸੁਪਰੀਮ ਕੋਰਟ ਨਾ ਕੀਤਾ, ਫਿਰ ਇਹ ਸਮਾਜ ਬਹੁਤ ਵੱਡਾ ਸਮਾਜ ਹੈ, ਕਿਉਂਕਿ ਡੇਢ ਸੌ ਕਰੋੜ ਦੀ ਆਬਾਦੀ ਵਿੱਚ ਅਠੱਤੀ ਕਰੋੜ ਇਕੱਲੇ ਸਮਾਜ ਭਾਈਚਾਰਾ ਹੈ ਅਤੇ ਸਾਨੂੰ ਹੀ ਟਾਰਗੇਟ ਕੀਤਾ ਗਿਆ। ਇਸ 'ਤੇ ਬੇਨਤੀ ਕਰਦੇ ਕਿ ਦੇਸ਼ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ, ਕਿਉਂਕਿ ਸੁਪਰੀਮ ਕੋਰਟ ਤੋਂ ਉੱਪਰ ਕੋਈ ਪਾਵਰ ਨਹੀਂ ਗੀ।
ਕਿ ਨਾ ਕਿ ਸਾਨੂੰ ਕੋਈ ਨਵਾਂ ਰਾਹ ਖਤਾਉਣਾ ਪਵੇ। ਅਸੀਂ ਇਸ ਬੇਨਤੀ ਕਰਦੇ ਹਾਂ ਕਿ ਜੱਜਮੈਂਟ ਨੂੰ ਕੈਂਸਲ ਕੀਤਾ ਜਾਵੇ। ਜੈ ਭੀਮ।
ਕੋਈ ਬਾਜ਼ਾਰ ਵੀ ਬੰਦ ਕਰਾਇਆ ਗਿਆ ਜੀ ਅੱਜ ਕੋਈ?
ਹਾਂ, ਬਾਜ਼ਾਰ ਵੀ ਅਸੀਂ ਅੱਜ ਬੇਨਤੀ ਕੀਤੀ ਸੀ, ਬਾਜ਼ਾਰ ਬੰਦ ਹੋਇਆ, ਦੋ ਘੰਟਿਆਂ ਲਈ ਅਸੀਂ ਬੰਦ ਕਰਵਾਇਆ ਸੀ। ਜ਼ਿਆਦਾ ਅਸੀਂ ਨਹੀਂ ਕਿਹਾ ਕਿਉਂਕਿ ਕੁਛ ਸਾਡੀ ਕਮੀ ਰਹਿ ਗਈ ਜਾਂ ਪ੍ਰਸ਼ਾਸਨ ਦੀ ਰਹਿ ਗਈ, ਕਿਉਂਕਿ ਲਗਾਤਾਰ ਇਹ ਵਟਸਐਪ 'ਤੇ ਮੈਸੇਜ ਤਾਂ ਜਾ ਰਹੇ ਲਗਾਤਾਰ ਵੀ ਭਾਰਤ ਬੰਦ ਹੈ, ਭਾਰਤ ਬੰਦ ਹੈ, ਪਰ ਇਹ ਵਪਾਰ ਮੰਡਲ ਨਾਲ ਮਿਲਦੇ ਤਾਂ ਇਹ ਭਾਰਤ ਬੰਦ ਬਹੁਤ ਵਧੀਆ ਮਲੋਟ ਬੰਦ ਹੋਣਾ ਸੀਗਾ, ਜਿਹਦਾ ਸਾਰੇ ਮੈਸੇਜ ਵਧੀਆ ਜਾਣਾ ਸੀਗਾ। ਪਰ ਫਿਰ ਵੀ ਸਾਥੀਆਂ ਨੇ, ਬਾਜ਼ਾਰ ਵਾਸੀਆਂ ਨੇ ਸਾਡਾ ਸਹਿਯੋਗ ਕੀਤਾ।
ਦੇਖੋ ਬਰਾੜ ਸਾਹਿਬ, ਇਹ ਜਿਹੜੀ ਮੈਸੇਜ ਹੈ ਇਹ ਬਿਲਕੁਲ ਕਲੀਅਰ ਹੈ ਲੋਕਾਂ ਨੂੰ, ਬਿਲਕੁਲ ਸਾਫ਼ ਹੋ ਚੁੱਕਿਆ ਹੈ ਕਿ ਮੋਦੀ ਸਰਕਾਰ ਨੇ ਜਿਹੜਾ ਸਾਡੇ ਬਾਲਮੀਕ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਤੇ ਰਵਿਦਾਸੀਆ ਭਾਈਚਾਰਾ, ਇਹਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਦੇ ਵਿੱਚ ਵਧੀਆ ਸਾਡਾ ਸਿਸਟਮ ਚੱਲ ਰਿਹਾ, ਤਿੰਨੇ ਭਾਈਚਾਰੇ ਅਸੀਂ ਇਕੱਠੇ ਹਾਂ, ਹਰ ਪ੍ਰੋਟੈਸਟ 'ਤੇ ਇਕੱਠੇ ਹੁੰਦੇ ਹਾਂ। ਪਰ ਆਹ ਜਿਹੜੀ ਜੱਜਮੈਂਟ, ਇਹ ਨਹੀਂ ਕਿ ਇਕੱਲੀ ਸਰਕਾਰ ਸਰਕਾਰ ਦੀ ਜੱਜਮੈਂਟ ਹੈ, ਇਹ ਸਾਰੀ ਮਿਲੀ ਭੁਗਤ ਸੈਂ- ਆਪਣੇ ਸੁਪਰੀਮ ਕੋਰਟ ਦੀ ਵੀ ਹੈ। ਕਿਉਂਕਿ ਪਹਿਲਾਂ ਕਿਉਂ ਨਹੀਂ ਫੈਸਲਾ ਫੈਸਲਾ ਆਇਆ ਵੀ ਇਹ ਜੇਕਰ ਹੁਣ ਫੈਸਲਾ ਦਿੱਤਾ ਹੈ ਤਾਂ ਫਿਰ ਇੱਕ ਸਾਡੇ ਕੋਟੇ ਦੇ ਖਿਲਾਫ ਕਿਉਂ ਦਿੱਤਾ ਹੈ? ਕੋਟੇ 'ਚੋਂ ਕੋਟਾ ਵੱਖਰਾ ਕਰਤਾ, ਕੋਟੇ 'ਚੋਂ ਕੋ- ਕੋਟਾ ਹੀ ਵੱਖਰਾ ਕੀਤਾ ਨਾ। ਤੇ ਇਸ ਕਰਕੇ ਸਾਡੇ ਸੰਵਿਧਾਨ ਨਾਲ ਛੇੜਛਾੜ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਬਾਕੀ ਜੋ ਮਰਜ਼ੀ ਹੋ ਜੇ, ਪਰ ਸੰਵਿਧਾਨ ਦਾ ਛੇੜਛਾੜ ਅਸੀਂ ਨਹੀਂ ਹੋਣ ਦੇਵਾਂਗੇ। ਤੇ ਅਸੀਂ ਅੱਜ ਜਿਹੜਾ ਮਲੋਟ ਬੰਦ ਕੀਤਾ ਹੈ ਰੋਸ ਵਜੋਂ, ਤੇ ਮੈਂ ਮਲੋਟ ਵਾਸੀਆਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਪ੍ਰਸ਼ਾਸਨ ਦਾ ਵੀ ਕਰਦਾ। Thank you.